ਆਪਾਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਹਾਂ, ਮਹਿਕ ਦੇ ਸਹੁਰਿਆਂ ਨੂੰ ਹਰ ਕੋਈ ਬਦਨਾਮ ਕਰ ਰਿਹਾ ਹੈ। ਜਿੰਨੇ ਮੂੰਹ ਉਨੀਆਂ ਗੱਲਾਂ ਹੋ ਰਹੀਆਂ ਹਨ। ਸਾਰੇ ਲੋਕ ਇਹ ਕਹਿ ਰਹੇ ਹਨ ਕਿ ਮਹਿਕ ਦੇ ਸਹੁਰੇ ਮਹਿਕ ਦਾ ਇਲਾਜ ਨਹੀਂ ਕਰਵਾ ਰਹੇ, ਕਿਸੇ ਦੂਰ ਦੇ ਰਿਸ਼ਤੇਦਾਰ ਕੋਲ ਰਹਿ ਕੇ ਆਪਣਾ ਇਲਾਜ ਕਰਵਾ ਰਹੀ ਹੈ। ਇਸ ਦੇ ਸੱਸ ਸਹੁਰਾ ਇਸ ਨੂੰ ਆਪਣੇ ਕੋਲ ਕਿਉਂ ਨਹੀਂ ਰੱਖਦੇ? ਪਰ ਵਿਚਲੀ ਗੱਲ ਕਦੇ ਕਿਸੇ ਨੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹ ਸਾਰਾ ਕਸੂਰ ਮਹਿਕ ਦਾ ਕੱਢ ਰਹੇ ਹਨ। ਪਰ ਦੂਸਰੇ ਪੱਖ ਵਿੱਚ ਦੇਖਿਆ ਜਾਵੇ ਤਾਂ ਮਹਿਕ ਦੀ ਸੱਸ ਇੰਨੀ ਮਾੜੀ ਨਹੀਂ ਹੈ। ਮਹਿਕ ਦੀ ਸੱਸ ਦੀ ਆਪਣੀ ਦਰਾਣੀ ਦੇ ਨਾਲ ਬਹੁਤ ਵਧੀਆ ਬਣਦੀ ਹੈ ਅਤੇ ਉਸ ਦੇ ਬੱਚਿਆਂ ਨੂੰ ਵੀ ਮਹਿਕ ਦੀ ਸੱਸ ਬਹੁਤ ਪਿਆਰ ਕਰਦੀ ਹੈ। ਉਹ ਬੱਚੇ ਆਪਣੀ ਮਾਂ ਦਾ ਉਨਾ ਮੋਹ ਨਹੀਂ ਕਰਦੇ ਜਿੰਨਾ ਕਿ ਮਹਿਕ ਦੀ ਸੱਸ ਦਾ ਕਰਦੇ ਨੇ। ਇਸ ਤੋਂ ਆਪਾਂ ਨੂੰ ਇਹ ਗੱਲ ਸਾਫ਼ ਦਿਸਦੀ ਹੈ ਕਿ ਮਹਿਕ ਦੀ ਸੱਸ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ, ਤਾਂ ਹੀ ਤਾਂ ਉਸ ਨੂੰ ਉਹ ਪਿਆਰ ਕਰਦੇ ਨੇ। ਅਤੇ ਬਾਕੀ ਜੋ ਵੀ ਮਹਿਕ ਦੀ ਸੱਸ ਨੂੰ ਮਿਲਣ ਆਉਂਦਾ ਹੈ, ਉਸ ਦਾ ਬੱਚਾ ਬਣ ਕੇ ਆਉਂਦਾ ਹੈ, ਤਾਂ ਉਸ ਨੂੰ ਮਾਂ ਵਾਂਗ ਪਿਆਰ ਦਿੰਦੀ ਹੈ। ਇਸ ਪੱਖ ਨੂੰ ਲੈ ਕੇ ਆਪਾਂ ਕਿਸੇ ਨੇ ਕਦੇ ਵੀ ਕੋਈ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਆਪਾਂ ਸਿਰਫ ਮਹਿਕ ਵੱਲ ਹੀ ਦੇਖ ਰਹੇ ਹਾਂ ਅਤੇ ਮਹਿਕ ਦੇ ਸਹੁਰਿਆਂ 'ਤੇ ਝੂਠੇ ਇਲਜ਼ਾਮ ਲਾ ਰਹੇ ਹਾਂ। ਅਸਲ ਸੱਚਾਈ ਕਿਸੇ ਨੂੰ ਨਹੀਂ ਪਤਾ, ਪਰ ਇਸ ਤਰ੍ਹਾਂ ਉਹਨਾਂ 'ਤੇ ਇਲਜ਼ਾਮ ਲਗਾਉਣਾ ਵੀ ਠੀਕ ਨਹੀਂ, ਕਿਉਂਕਿ ਮਹਿਕ ਦੀ ਸੱਸ ਆਪਣੀਆਂ ਦੋਨਾਂ ਨੂੰਹਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਜਦੋਂ ਮਹਿਕ ਦਾ ਵਿਆਹ ਹੋਇਆ ਸੀ ਤਾਂ ਮਹਿਕ ਦੀ ਸੱਸ ਨੇ ਸਭ ਦੇ ਸਾਹਮਣੇ ਇਹ ਗੱਲ ਕਹੀ ਸੀ ਕਿ ਜਦੋਂ ਮੇਰੀ ਦਰਾਣੀ ਦੇ ਛੋਟਾ ਮੁੰਡਾ ਹੋਣ ਵਾਲਾ ਸੀ ਤਾਂ ਅਸੀਂ ਸਾਰੇ ਇਹੀ ਸੁੱਖਨਾ ਸੁੱਖਦੇ ਸੀ ਕਿ ਇਸ ਵਾਰ ਸਾਡੇ ਘਰ ਪਰਮਾਤਮਾ ਧੀ ਦੇ ਦੇਵੇ ਤਾਂ ਕਿ ਧੀ ਵਾਲੇ ਚਾਅ ਅਸੀਂ ਪੂਰੇ ਕਰ ਸਕੀਏ, ਪਰ ਪਰਮਾਤਮਾ ਨੇ ਸਾਨੂੰ ਫਿਰ ਪੁੱਤ ਦੇ ਦਿੱਤਾ ਅਤੇ ਸਾਡੇ ਘਰ ਕੋਈ ਧੀ ਨਹੀਂ ਹੋਈ ਅਤੇ ਹੁਣ ਪਰਮਾਤਮਾ ਨੇ ਮੈਨੂੰ ਨੂੰਹਾਂ ਦੇ ਰੂਪ ਵਿੱਚ ਦੋ ਧੀਆਂ ਦੇ ਦਿੱਤੀਆਂ ਨੇ। ਮਹਿਕ ਦੀ ਸੱਸ ਮਹਿਕ ਨੂੰ ਬਹੁਤ ਲਾਡਾਂ ਪਿਆਰਾਂ ਨਾਲ ਰੱਖਦੀ ਸੀ, ਕਿਉਂਕਿ ਸ਼ਰਨ ਤਾਂ ਬਹੁਤ ਘੱਟ ਹੀ ਇੰਡੀਆ ਆਈ ਹੋਈ ਹੈ। ਸ਼ਰਨ ਨੂੰ ਵੀ ਉਸਦੀ ਸੱਸ ਬਹੁਤ ਪਿਆਰ ਕਰਦੀ ਸੀ। ਜਿੰਨਾ ਟਾਈਮ ਸ਼ਰਨ ਇੱਥੇ ਰਹੀ ਹੈ, ਉਸਨੇ ਬਹੁਤ ਪਿਆਰ ਕੀਤਾ, ਪਰ ਮਹਿਕ ਨੂੰ ਤਾਂ ਉਹ ਹਰ ਵੇਲੇ ਆਪਣੀ ਹਿੱਕ ਨਾਲ ਲਾ ਕੇ ਰੱਖਦੀ ਸੀ। ਅਸੀਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਮਹਿਕ ਦੀ ਸੱਸ ਹਰ ਵੇਲੇ ਮਹਿਕ ਨੂੰ ਆਪਣੇ ਕਲੇਜੇ ਨਾਲ ਲਾ ਲੈਂਦੀ ਸੀ, ਛੋਟੀਆਂ-ਮੋਟੀਆਂ ਗੱਲਾਂ 'ਤੇ ਉਸ ਨੂੰ ਗਲਵੱਕੜੀ ਵਿੱਚ ਲੈ ਲੈਂਦੀ ਸੀ। ਇੰਨਾ ਪਿਆਰ ਕਰਨ ਵਾਲੀ ਨੂੰ ਸੱਸ ਦੇ ਵਿੱਚ ਅੱਜ ਨੂੰਹ ਪ੍ਰਤੀ ਕੋਈ ਨਫ਼ਰਤ ਪੈਦਾ ਨਹੀਂ ਹੋ ਸਕਦੀ। ਪਤਾ ਨਹੀਂ ਕਿਉਂ ਦੋਨਾਂ ਦੇ ਵਿੱਚ ਇੰਨੀ ਦਰਾੜ ਪੈ ਗਈ ਹੈ ਕਿ ਗੱਲ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਪਰ ਇਹਨਾਂ ਦੇ ਪਰਿਵਾਰ ਵਿੱਚੋਂ ਕੋਈ ਵੀ ਬੋਲ ਨਹੀਂ ਰਿਹਾ ਤੇ ਨਾ ਹੀ ਸੱਚਾਈ ਦੱਸ ਰਿਹਾ ਹੈ। ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ, ਇਹ ਤਾਂ ਰੱਬ ਹੀ ਜਾਣਦਾ ਹੈ। ਬਾਕੀ ਆਪਾਂ ਆਓ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਕਿ ਮੁੜ ਤੋਂ ਇਹ ਪਰਿਵਾਰ ਇੱਕ ਹੋ ਜਾਵੇ ਤੇ ਮਹਿਕ ਦੀ ਸੱਸ ਮਹਿਕ ਨੂੰ ਪਹਿਲਾਂ ਵਾਂਗ ਪਿਆਰ ਕਰੇ।